ਵੈਸੇ ਤਾਂ Cm ਭਗਵੰਤ ਸਿੰਘ ਮਾਨ ਆਏ ਦਿਨ ਹੀ ਪੰਜਾਬ ਵਾਸੀਆਂ ਦੇ ਲਈ ਕੁਛ ਨਾ ਕੁਛ ਨਵੀਆਂ ਸਕੀਮਾਂ ਲਾਗੂ ਕਰਦੇ ਹੀ ਰਹਿੰਦੇ ਨੇ ਤੇ ਹੁਣ Cm ਮਾਨ ਬੀਤੇ ਕੱਲ੍ਹ ਹੀ ਲਾਈਵ ਆਏ ਸੀ ਤੇ ਲਾਈਵ ਦੌਰਾਨ Cm ਭਗਵੰਤ ਸਿੰਘ ਮਾਨ ਹੋਰਾਂ ਨੇ ਪੰਜਾਬ ਦੇ ਕਿਸਾਨਾਂ ਦੇ ਲਈ ਬੇਹੱਦ ਖਾਸ ਐਲਾਨ ਕਰੇ ਨੇ, ਜੋ ਕਿ ਪੰਜਾਬ ਦੇ ਕਿਸਾਨਾਂ ਦੇ ਲਈ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੀ ਰਾਹਤ ਦੇਣ ਵਾਲੇ ਹੋਣਗੇ। ਤੇ ਉਹ ਜੋ ਖਾਸ ਸਕੀਮਾਂ Cm ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਐਲਾਨੀਆਂ ਗਈਆਂ ਨੇ, ਉਹਨਾਂ ਦੇ ਨਾਲ ਇਕੱਲੇ ਕਿਸਾਨਾਂ ਨੂੰ ਹੀ ਨਹੀਂ ਸਗੋਂ ਹਰ ਇੱਕ ਪੰਜਾਬ ਵਾਸੀ ਦੇ ਲਈ ਬੇਹੱਦ ਬੇਹੱਦ ਲਾਭਕਾਰੀ ਸਾਬਿਤ ਹੋਣਗੇ। ਸੋ ਬਿਨਾਂ ਕਿਸੇ ਦੇਰੀ ਤੋਂ ਤੁਹਾਨੂੰ ਵੀ ਲੈ ਚੱਲਦੇ ਹਾਂ ਉਸ ਪੂਰੀ ਵੀਡੀਓ ਦੇ ਵੱਲ।
ਬਹੁਤ ਸਾਰੇ ਫੈਸਲੇ ਇਸ ਖੇਤੀਬਾੜੀ ਦੇ ਧੰਦੇ ਨੂੰ ਬਚਾਉਣ ਲਈ ਕੀਤੇ ਗਏ ਜਾਂ ਇਹਨੂੰ ਹੋਰ ਲਾਹੇਵੰਦ ਬਣਾਉਣ ਲਈ ਕੀਤੇ ਗਏ, ਜਿਵੇਂ ਕਿ ਬਿਜਲੀ, ਔਰ ਬਿਜਲੀ ਵੀ ਜ਼ਿਆਦਾਤਰ ਦਿਨੇ ਆਵੇ ਤਾਂ ਕਿ ਕਿਸਾਨ ਜਿਹੜਾ ਉਹ ਰਾਤਾਂ ਨੂੰ ਉੱਥੇ ਮੱਛਰ 'ਚ ਜਾਂ ਸੱਪਾਂ ਦੀਆਂ ਸਿਰੀਆਂ ਮਿੱਧਦਾ ਨਾ ਫਿਰੇ, ਤੇ ਉਹੀ ਬਿਜਲੀ ਜੇ ਦਿਨੇ ਆ ਜੇ ਤਾਂ ਉਹ ਜ਼ਿਆਦਾ ਉਹਦੇ ਲਈ ਆਸਾਨੀ ਹੈ। ਮੰਡੀਆਂ ਦੇ ਵਿੱਚ ਲਿਫਟਿੰਗ ਦਾ ਪ੍ਰੋਪਰ ਪ੍ਰਬੰਧ, ਲੇਬਰ ਦਾ, ਬਾਰਦਾਨੇ ਦੀ ਕੋਈ ਕਮੀ ਨਾ ਆਵੇ ਔਰ ਟਰਾਂਸਪੋਰਟ ਦੀ ਕੋਈ ਬਿਲਕੁਲ ਮੌਕੇ ਤੇ ਜਾ ਕੇ ਕਈ ਵਾਰੀ ਸਰਕਾਰਾਂ ਫੈਸਲੇ ਲੈਂਦੀਆਂ ਨੇ। ਅਸੀਂ ਹਰ ਜਿਹੜੀ ਫਸਲ ਹੈ ਉਹ ਤੋਂ ਕਈ ਮਹੀਨੇ ਪਹਿਲਾਂ ਉਹਦੇ ਬਾਰੇ ਪਲੈਨਿੰਗ ਸਾਰੀ ਪੂਰੀ ਕਰ ਲੈਂਦੇ ਹਾਂ। ਪਿਛਲੇ ਸਾਲ ਮੈਂ ਕਿਸਾਨਾਂ ਨੂੰ ਇੱਕ ਅਪੀਲ ਕੀਤੀ ਸੀ, ਮੈਨੂੰ ਦੱਸਦਿਆਂ ਬੜੀ ਖੁਸ਼ੀ ਹੋ ਰਹੀ ਹੈ ਕਿ ਮੈਂ ਇੱਕ ਅਪੀਲ ਕੀਤੀ ਸੀ ਕਿ ਝੋਨੇ ਦੀ ਜਿਹੜੀ ਪੂਸਾ 44, ਪੂਸਾ 44 ਦੀ ਜਿਹੜੀ ਕਿਸਮ ਹੈ ਉਹ ਨਾ ਬੀਜੀ ਜਾਵੇ, ਕਿਉਂਕਿ ਜਿਹੜੀ ਪੂਸਾ 44 ਹੈ ਉਹ 152 ਤੋਂ 155 ਦਿਨ ਲੈਂਦੀ ਹੈ ਪੱਕਣ ਨੂੰ, ਤੇ ਜਿਹੜੀ PR 126, PR 127, 128, 129, 130, Punjab agriculture university ਨੇ ਇਹਨਾਂ ਬੀਜਾਂ ਦੀ ਖੋਜ ਕੀਤੀ ਹੈ, ਉਹ ਸਿਰਫ 92 93 ਦਿਨਾਂ 'ਚ ਪੱਕ ਜਾਂਦੀ ਹੈ।